ਸਤਿ ਸ੍ਰੀ ਅਕਾਲ ਦੋਸਤੋ। ਲਓ ਜੀ, ਆਪਣਾ ਪੈ ਗਿਆ ਕੱਲ ਅਚਾਰ। ਅੱਜ ਦਾ ਵਲੋਗ ਆਪਣਾ ਹੈਗਾ, ਮਿੱਟੀ ਪਾਤੀ ਅਚਾਰ ਤੇ ਸਾਰੀ ਢੱਕਤਾ। ਬਾਕੀ ਜਿਹੜੀ ਆ ਮਿੱਟੀ ਬਚੀ ਆ, ਇਹ ਆਪਾਂ ਪਾਵਾਂਗੇ ਪਸ਼ੂਆਂ ਥੱਲੇ ਸੁੱਟਾਂਗੇ ਰੇਤਾ ਜਿਹੜਾ ਬਚ ਗਿਆ, ਤਾਂ ਕਿ ਪਸ਼ੂ ਵਿਚਾਰੇ ਮੀਂਹ 'ਚ ਸੌਖੇ ਰਹਿਣ ਨਾ, ਗਿੱਲਾ ਨਾ ਹੋਵੇ ਥੱਲੇ ਪਸ਼ੂਆਂ ਦੇ। ਆਹ ਦੇਖੋ ਬਾਈ, ਆਪਾਂ ਅਚਾਰ ਦੇ ਉੱਤੇ ਮਿੱਟੀ ਪਾਤੀ। ਕੱਲ ਦੋ ਵਜੇ ਨੂੰ ਆਪਣਾ ਕੰਮ ਵੀ ਨਿਬੜ ਗਿਆ ਸੀਗਾ ਅਚਾਰ ਪਾਉਣ ਦਾ। ਉਸ ਤੋਂ ਬਾਅਦ ਹੋ ਗਏ ਆਪਾਂ ਵਿਹਲੇ ਤੇ ਦੂਜੇ ਦਿਨ ਹੀ ਭਾਈ ਮੀਂਹ ਆ ਗਿਆ ਨਾ। ਚਲੋ ਇਹ ਤਾਂ ਪ੍ਰਮਾਤਮਾ ਨੇ ਕਰਨਾ ਜੋ ਕਰਨਾ, ਮੀਂਹ ਕਣੀ ਦਾ ਤਾਂ ਪ੍ਰਮਾਤਮਾ ਦੇ ਹੱਥ 'ਚ ਹੁੰਦਾ ਨਾ ਕੰਮ ਸਾਰਾ। ਤੇ ਆਪਾਂ ਢੱਕਤਾ ਸੀ ਕੱਲ, ਇੱਧਰ ਸਾਰੀ ਢੱਕਤਾ ਸੀ ਬਾਈ, ਕਵਰ ਕਰਤਾ ਸੀ, ਉੱਤੇ ਗੱਟੇ ਧਰਤੇ ਸੀ ਰਾਤ ਨੂੰ ਮਿੱਟੀ ਦੇ ਭਰ ਕੇ, ਤੇ ਤੜਕੇ ਦੇ ਉੱਤੇ ਮਿੱਟੀ ਪਾਤੀ। ਬਾਕੀ ਜੋ ਮਿੱਟੀ ਬਚੀ ਆਪਾਂ ਪਸ਼ੂਆਂ ਦੇ ਥੱਲੇ ਸੁੱਟ ਦਾਂਗੇ। ਆਹ ਵੇਖੋ ਯਾਰ, ਆਪਾਂ ਕਰਤਾ ਸੀਗਾ ਫਾਈਨਲ ਕੱਲ। ਇਹ ਅਚਾਰ ਬਾਈ ਆਪਾਂ ਨੂੰ ਸਹੀ ਸਹੀ ਮੁੱਕਦਾ ਨਹੀਂ। ਬਾਕੀ ਮੌਸਮ ਵੀ ਤੁਸੀਂ ਦੇਖ ਲਓ, ਮੌਸਮ ਥੋੜਾ ਜਿਹਾ ਖਰਾਬ ਹੀ ਚੱਲੀ ਜਾਂਦਾ। ਆਹ ਵੀ ਦੇਖ ਲਓ, ਇੱਧਰ ਆਪਣਾ ਮੱਕ ਬੀਜਿਆ ਹੋਇਆ ਮੂਹਰੇ। ਇਹ ਮੱਕ ਚਾਰਾਂਗੇ ਆਪਾਂ। ਮੱਕ ਚਾਰਦੇ ਚਾਰਦੇ ਗਾਹਾਂ ਦੋ ਮਹੀਨੇ, ਡੇਢ ਦੋ ਮਹੀਨੇ ਨੂੰ ਵਾਢਾ ਲਾ ਲਾਂਗੇ ਅਚਾਰ ਨੂੰ, ਉਦੋਂ ਨੂੰ ਅਚਾਰ ਵਧੀਆ ਤਿਆਰ ਹੋ ਜਾਊਗਾ। ਉਦੋਂ ਪਹਿਲਾਂ ਆਪਾਂ ਮੱਕ ਚਾਰਾਂਗੇ। ਤੁਹਾਨੂੰ ਮੱਕ ਦਿਖਾਉਣਾ ਆਪਣਾ। ਆਹ ਮੱਕ ਆ ਬਈ ਆਪਣਾ ਮੂਹਰੇ ਆ ਗਿਆ, ਬੀਜਿਆ ਵਾ। ਇਹ ਮੱਕ ਚਾਰਦੇ ਚਾਰਦੇ ਮੰਨ ਲਓ ਉਦੋਂ ਬਾਅਦ ਆਪਾਂ ਅਚਾਰ ਨੂੰ ਵਾਢਾ ਲਾ ਲਾਂਗੇ, ਅਚਾਰ ਦਾ ਕੰਮ ਸ਼ੁਰੂ ਹੋ ਜਾਣਾ ਪਾਉਣ ਦਾ। ਤੇ ਦੇਖੋ ਬਾਈ ਸਾਰੇ ਨਵਾਂ ਵਲੌਗ, ਲਾਈਕ ਸ਼ੇਅਰ ਕਮੈਂਟ ਵੱਧ ਕਰਿਆ ਕਰੋ ਨਾ ਬਾਈ, ਤਾਂ ਕਿ ਆਪਾਂ ਹੁਣ ਨਵਾਂ ਵਲੌਗਿੰਗ ਸ਼ੁਰੂ ਕਰਿਆ, ਹੌਲੀ ਹੌਲੀ ਵਲੌਗ ਵਧਾਈ ਚੱਲਾਂਗੇ ਨਾ। ਤੇ ਸਹਿਯੋਗ ਦਿਆ ਕਰੋ ਸਾਰੇ ਭਰਾ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਹ ਤੁਹਾਨੂੰ ਅਚਾਰ ਦਿਖਾਤਾ ਬਾਈ, ਢਕਿਆ ਵਾ ਆਪਣਾ। ਤੇ ਫਿਰ ਰੋਟਾਵੇਟਰ ਆਪਾਂ ਸਾਈਡ ਤੇ ਕੱਢਤਾ ਪਾਸੇ ਨਾ। ਤੇ ਉਹ ਆਪਣਾ ਝੋਟਾ ਥੋੜਾ ਜਿਹਾ, ਉਹ ਵੀ ਅੰਦਰ ਲਾਤਾ ਘਰ ਦੇ। ਆ ਬੱਠਲ ਪਾਇਆ ਜੀ ਆਪਣੀ, ਅਜੇ ਰੇਤਾ ਆਪਾਂ ਸੁੱਟਣਾ ਪਸ਼ੂਆਂ ਥੱਲੇ। ਹੁਣ ਰੇਤਾ ਸੁੱਟਾਂਗੇ ਬਾਈ, ਸੁੱਟ ਕੇ ਰੇਤਾ ਪਸ਼ੂਆਂ ਥੱਲੇ ਮੁੜ ਕੇ ਐਂ ਗਿੱਲ ਗਲੋਰਾ ਨਹੀਂ ਹੁੰਦਾ ਨਾ, ਪਸ਼ੂਆਂ ਦਾ ਵੀ ਵਿਚਾਰਿਆਂ ਦਾ ਔਖਾ ਹੋ ਜਾਂਦਾ। ਤੇ ਤੁਹਾਨੂੰ ਸੜਕ ਦਾ ਪਾਣੀ ਦਿਖਾਉਣਾ ਬਾਈ ਆਪਾਂ ਅੱਗੇ ਜਾ ਕੇ। ਆਹ ਆਪਣੀ ਪਹੀ ਆ ਗਈ ਬਾਈ, ਅਸੀਂ ਤੁਹਾਨੂੰ ਸੜਕ ਤੇ ਦਿਖਾਉਣੇ ਆ, ਸੜਕ ਦਾ ਵੀ ਕੀ ਬੁਰਾ ਹਾਲ ਹੋਇਆ ਨਾ। ਜਿੰਨਾ ਵੀ ਪਾਣੀ ਆ ਬਈ ਸੜਕ ਦੇ ਮੂਹਰੇ ਖੜ ਜਾਂਦਾ ਕੋਈ। ਤੁਹਾਨੂੰ ਸੜਕ ਦਾ ਪਾਣੀ ਵੀ ਦਿਖਾਉਣੇ ਆ ਜੀ। ਦੇਖੋ ਬਈ ਆਪਣੀ ਕੱਦੂਆਂ ਦੀ ਬੱਲ ਆ ਗਈ, ਇਹਦੇ ਵੀ ਵਧੀਆ ਕੱਦੂ ਲੱਗਣ ਲੱਗ ਗਏ ਹੁਣ। ਦੇਖੋ ਤੁਹਾਨੂੰ ਦਿਖਾਉਣੇ ਆ। ਦੇਖੋ ਦੋਸਤੋ, ਆਹ ਪਾਣੀ ਹੈ ਜੋ ਸੜਕ ਤੇ ਖੜ ਜਾਂਦਾ, ਬੁਰਾ ਹਾਲ ਹੋ ਜਾਂਦਾ ਜਮਾਂ, ਉਹ ਤੱਕ ਪਾਣੀ ਖੜਾ ਹੋਇਆ। ਤੁਸੀਂ ਸਾਰੇ ਦੇਖੋ, ਆਹ ਸੜਕ ਪਾਣੀ ਨਾਲ ਭਰ ਜਾਂਦੀ ਜਮਾਂ, ਥਾਂ ਨੀਵਾਂ ਬਈ, ਬੁਰਾ ਹਾਲ ਹੋ ਜਾਂਦਾ, ਲੰਘਣਾ ਟੱਪਣਾ ਇਹਨੂੰ ਬਹੁਤ ਔਖਾ ਹੋ ਜਾਂਦਾ ਨਾ।
ਵਾਲੇ ਵੀਰ ਆ ਗਏ ਵੀਰ ਜੀ ਆ, ਬਹੁਤ ਹੀ ਵਧੀਆ।